ਹਰਨਾ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ, ਫਾਂਦੀ ਲਾਗੀ ਜਾਤ ਫਹਾਇਨ, ਅੱਗੇ ਨਾਹੀ ਥਾਉ। ਇਹ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਮਝਾਈਆਂ ਗੱਲਾਂ। ਹੁਣ ਜੇ ਇਹਨਾਂ 'ਤੇ ਸੰਪਟ ਲਾਈ ਜਾਵਾਂਗੇ ਤਾਂ ਪੱਲੇ ਕੱਖ ਨਹੀਂ ਪੈਣਾ, ਜੇ ਅਸੀਂ ਇਹਦੀ ਵਿਚਾਰ ਕਰ ਲਾਂਗੇ ਤਾਂ ਅਸੀਂ ਸਾਰੀ ਗੱਲ ਹੀ ਸਮਝ ਜਾਵਾਂਗੇ। ਹਰਨਾ ਹਿਰਨ ਬਾਜ ਸਿਕਦਾਰ ਚੌਧਰੀ ਲੀਡਰ। ਸ਼ਿਕਾਰੀ ਨੇ ਜੇ ਹਿਰਨ ਫੜਨਾ ਹੋਵੇ ਪਤਾ ਕੀ ਕਰਦਾ? ਇੱਕ ਪਾਲਤੂ ਹਿਰਨ ਪਾਲ ਲੈਂਦਾ ਬੱਚਾ ਫੜ ਕੇ, ਉਹਦੀ ਸੇਵਾ ਸੰਭਾਲ ਕਰਦਾ, ਉਹਨੂੰ ਸਾਰੀਆਂ ਸਹੂਲਤਾਂ ਦਿੰਦਾ, ਧੁੱਪੇ ਛਾਵੇਂ ਕਰਦਾ। ਫਿਰ ਉਹ ਤੋਂ ਕੰਮ ਕੀ ਲੈਂਦਾ? ਉਹ ਜੰਗਲ 'ਚ ਜਾ ਕੇ ਜਾਲ ਲਾਉਂਦਾ ਅਤੇ ਜਾਲ ਦੇ ਵਿੱਚ ਫਸਣ ਦੂਜੀ ਸਾਈਡ ਦੇ ਉੱਤੇ ਆਪਣਾ ਪਾਲਤੂ ਹਿਰਨ ਛੱਡ ਦਿੰਦਾ। ਹੁਣ ਉਹ ਜਿਹੜੇ ਉਹਦੀ ਜਾਤ ਹਿਰਨ ਦੇ ਹਿਰਨ ਨੂੰ ਹਿਰਨ ਦੇਖ ਕੇ ਕੀ ਕਹਿੰਦੇ ਆ ਵੀ ਉੱਧਰ ਹਿਰਨ ਫਿਰਦਾ, ਆਪਾਂ ਉੱਧਰ ਚੱਲੀਏ, ਸਾਰੀ ਡਾਰ ਉੱਧਰ ਨੂੰ ਭੱਜਦੀ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਤਾਂ ਪਾਲਤੂ, ਇਹ ਤਾਂ ਸ਼ਿਕਾਰੀ ਦਾ ਛੱਡਿਆ ਵਾ। ਉਹ ਉਹਨੂੰ ਵੇਖ ਕੇ ਆਪਣੇ ਵਰਗਾ ਵੀ ਇਹ ਤਾਂ ਸਾਡਾ ਹੀ ਹੈ, ਸਾਡਾ ਹੀ ਭਾਈਚਾਰਾ ਫਿਰਦਾ ਉੱਧਰ, ਜਾਂਦੇ ਨੇ ਅਤੇ ਸ਼ਿਕਾਰੀ ਦੇ ਜਾਲ 'ਚ ਫਸ ਜਾਂਦੇ। ਇਸੇ ਤਰ੍ਹਾਂ ਬਾਜ ਨੂੰ ਫੜਿਆ ਜਾਂਦਾ। ਹੁਣ ਅਗਲੀ ਗੱਲ ਸਕਦਾਰ, ਇਸੇ ਤਰ੍ਹਾਂ ਲੀਡਰ ਸਾਡੇ ਕੋਲ ਆਉਂਦਾ। ਜਿਹੜਾ ਲੀਡਰ ਆਉਂਦਾ ਉਹਨੂੰ ਪਤਾ ਕਿ ਇਹਦਾ ਕਾਰਪੋਰੇਟ ਨੂੰ ਤਿਆਰ ਕਰਦਾ, ਉਹਦੇ ਸਾਰੇ ਕਾਰ ਕਾਰੋਬਾਰ ਉਹਦੇ ਸੰਭਾਲਦਾ, ਆਂਚ ਨਹੀਂ ਆਉਣ ਦਿੰਦਾ, ਚਾਹੇ ਜਾਲੀ ਕਰੀ ਚੱਲ, ਕੁਛ ਮਰਜ਼ੀ ਕਰ, ਖਾ ਪੀਓ, ਪੂਰਾ ਵਾਧਾ ਫੁੱਲਦਾ। ਫਿਰ ਉਹ ਸਾਮਰਾਜੀ ਲੋਕ ਉਹਨੂੰ ਸਾਡੇ 'ਚ ਭੇਜਦੇ ਆ ਵੀ ਚੱਲ ਹਰਨ ਦੀ ਤਰ੍ਹਾਂ ਪੰਜਾਬ ਨੂੰ, ਅਤੇ ਫਿਰ ਉਹ ਇੱਥੇ ਸਾਡੇ 'ਚ ਆਉਂਦਾ, ਫਿਰ ਉਹ ਬੋਲਦਾ, ਵੱਡੇ ਇਕੱਠਾਂ 'ਚ ਉਹਨੂੰ ਬੁਲਾਇਆ ਜਾਂਦਾ, ਸਾਰਾ ਉਹਦੇ ਮਗਰ ਮੀਡੀਆ ਲਾ ਦਿੱਤਾ ਜਾਂਦਾ, ਐਨ ਵੱਡਾ ਨੈਸ਼ਨਲ ਮੀਡੀਆ, ਫਿਰ ਉਹਨੂੰ ਪ੍ਰਮੋਟ ਕਰਕੇ ਹੁਣ ਉਹ ਹਰਨ ਦੀ ਤਰ੍ਹਾਂ ਜਿਹੜਾ ਹਿਰਨ ਹੈ, ਹਿਰਨ ਨੂੰ ਛੱਡਿਆ ਸ਼ਿਕਾਰੀ ਨੇ ਕਾਹਦੇ ਲਈ? ਵੀ ਮੈਂ ਬਾਕੀ ਹਿਰਨਾਂ ਨੂੰ ਖਾਣਾ। ਇਸੇ ਤਰ੍ਹਾਂ ਸਿਕਦਾਰ ਜਿਹੜਾ ਚੌਧਰੀ ਸਾਡੇ 'ਚ ਆਇਆ, ਉਹਨੂੰ ਕਾਹਦੇ ਲਈ ਛੱਡਿਆ? ਵੀ ਅਸੀਂ ਪੰਜਾਬ ਨੂੰ ਕਿਵੇਂ ਲੁੱਟਣਾ, ਕਿਵੇਂ ਕੁੱਟਣਾ, ਇੱਥੇ ਅਸੀਂ ਆਪਣਾ ਪੜ੍ਹਾਇਆ ਹੋਇਆ ਤੋਤਾ, ਪੜ੍ਹਾਇਆ ਹੋਇਆ ਹਿਰਨ ਪਾਲਤੂ, ਫਾਂਦੀ ਲਾਗੀ, ਜਿੱਧਰ ਜਾਲ ਲੱਗਿਆ।
ਵੇਖੋ ਕਿੰਨੀਆਂ ਸੌਖੀਆਂ ਇਹ ਸਾਨੂੰ ਰਾਜਨੀਤੀ ਸਿਖਾਈ ਹੋਈ ਹੈ ਗੁਰੂ ਨਾਨਕ ਪਾਤਸ਼ਾਹ ਨੇ। ਅਤੇ ਜਿਹੜੇ ਸਾਡੇ ਅੱਜ ਆਗੂ ਨੇ ਉਹ ਕਹਿੰਦੇ ਗੁਰਦੁਆਰੇ ਰਾਜਨੀਤੀ ਦੀ ਗੱਲ ਹੀ ਨਹੀਂ ਕਰਨੀ ਤੁਸੀਂ। ਦੇਖੋ ਦੋਗਲਾ ਚਿਹਰਾ ਕੀ ਆ, ਕਹਿਣਗੇ ਰਾਜਨੀਤੀ ਦੀ ਰਾਜ ਗੱਲ ਨਹੀਂ ਕਰਨੀ ਗੁਰਦੁਆਰੇ 'ਚ, ਅਤੇ ਮਗਰੋਂ ਪੜ੍ਹਨਗੇ ਕੀ, ਦੋਹਰਾ ਪੜ੍ਹਨਗੇ ਰਾਜ ਕਰੇਗਾ ਖਾਲਸਾ। ਆ ਜਦੋਂ ਤੁਸੀਂ ਗੱਲ ਹੀ ਨਹੀਂ ਕਰਨੀ, ਰਾਜ ਸੁਆਹ ਕਰੋਗੇ, ਗੁਲਾਮ ਰਹੋਗੇ ਸਾਰੀ ਜ਼ਿੰਦਗੀ, ਛਿੱਤਰ ਖਾਓਗੇ। ਅਗਲਿਆਂ ਦਾ ਜਿਹੜਾ ਏਜੰਡਾ ਅਗਲੇ ਉਸ ਪਾਸੇ ਪਹੁੰਚ ਗਏ ਆ ਵੀ ਜਿਹੜੇ ਸਿੱਖ ਕਹਿੰਦੇ ਆ ਨਾ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਤਾਂ ਹਟਾ ਹੀ ਦਿੱਤਾ ਪੜ੍ਹਨਾ, ਤੁਸੀਂ ਪੜ੍ਹ ਨਹੀਂ ਸਕਦੇ, ਵੀ ਰਾਜ ਕੱਢੋ ਇਹਨਾਂ ਦੇ ਦਿਮਾਗ 'ਚੋਂ। ਉਹਨਾਂ ਨੇ ਕੀ ਕੀਤਾ, ਅਗਲਿਆਂ ਨੇ ਆਪਣਾ ਟਾਰਗੇਟ ਮਿੱਥਿਆ ਹੋਇਆ ਵੀ ਜਿਹੜੇ ਕਹਿੰਦੇ ਅਸੀਂ ਰਾਜ ਕਰਾਂਗੇ, ਖਾਲਸਾ ਕਹਿੰਦੇ ਆ ਨਾ ਰਾਜ, ਇਹਨਾਂ ਨੂੰ ਰਾਜ ਕਾਹਦਾ ਦੇਣਾ, ਸਾਡੇ ਡਰਾਈਵਰ ਹੋਣਗੇ, ਸਾਡੀ ਸਿਕਿਉਰਿਟੀ ਹੋਣਗੇ, ਸਾਡੇ ਬਾਡੀਗਾਰਡ ਹੋਣਗੇ। ਅਤੇ ਪੰਜਾਹ ਪਰਸੈਂਟ ਤੋਂ ਅੱਗੇ ਕੰਮ ਲੰਘ ਚੁੱਕਿਆ ਹੈ। ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਬਾਹਰ ਜਾ ਕੇ ਦੇਖ ਲਓ, ਉੱਥੇ ਸਾਨੂੰ ਸਾਡਾ ਭਾਈਚਾਰਾ ਕੀ ਮਿਲੇਗਾ, ਡਰਾਈਵਰ ਮਿਲੇਗਾ, ਸਿਕਿਉਰਿਟੀ ਵਾਲੇ ਮਿਲਣਗੇ, ਅਤੇ ਆਪਣੇ ਇੱਧਰ ਵੀ ਦੇਖ ਸਕਦੇ। ਇਹ ਕਿਉਂ ਹਾਲਾਤ ਹੋ ਗਈ? ਕਿਉਂਕਿ ਉਹ ਪਾਲਤੂ ਹਿਰਨਾਂ ਦੇ ਚੱਕਰ 'ਚ ਅਸੀਂ ਫਸ ਗਏ। ਸਾਨੂੰ ਐਂ ਲੱਗਦਾ ਵੀ ਇਹ ਤਾਂ ਸੈਲੀਬ੍ਰਿਟੀ ਹੈ ਜਿਹੜੀ, ਜਿਹੜਾ ਬੰਦਾ ਮਸ਼ਹੂਰ ਕੀਤਾ ਹੋਇਆ, ਇਹ ਤਾਂ ਬੜੀ ਵੱਡੀ ਕੁਰਬਾਨੀ ਹੈ, ਇਹ ਸਾਨੂੰ ਐਂ ਲੱਗ ਰਿਹਾ, ਐਂ ਲੱਗ ਰਿਹਾ। ਉਹ ਮਗਰ ਲਾ ਕੇ ਸਾਨੂੰ ਲੁੱਟਿਆ ਕੇ ਲੈ ਜਾਂਦਾ ਅਤੇ ਅਗਲੇ ਫਿਰ ਸਾਨੂੰ ਅਗਲੇ ਪੰਜ ਸਾਲ ਲਈ ਲਿਖ ਕੇ ਲੈ ਜਾਂਦੇ ਆ, ਆਪਦੀ ਮਨਮਰਜ਼ੀ ਨਾਲ ਲੁੱਟਦੇ ਆ, ਕੁੱਟਦੇ ਆ। ਸਾਰੇ ਹੱਕ ਪੰਜਾਬ ਦੇ, ਦੱਸੋ ਕਿਹੜਾ ਪੰਜਾਬ ਕੋਲ ਹੱਕ ਰਹਿ ਗਿਆ ਅੱਜ? ਜੇ ਅੱਜ ਵੀ ਅਸੀਂ ਸੁਹਿਰਦ, ਸਾਡੇ ਵੀਰ, ਸਾਡੇ ਵਿਦਵਾਨ ਲੋਕ, ਸਾਡੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨਾ ਜਾਗੇ, ਫਿਰ ਬੀਤੇ ਸਮੇਂ ਤੋਂ ਵੇਲਾ ਲੰਘਿਆ ਹੱਥ ਨਹੀਂ ਆਉਣਾ। ਇਸ ਕਰਕੇ ਐਵੇਂ ਨਾ ਕਿਸੇ ਦੀਆਂ ਗੱਲਾਂ 'ਚ ਆਇਆ ਕਰੀਏ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਪਾਠ ਪੜ੍ਹਾਇਆ, ਸਿਖਾਇਆ, ਅਸੀਂ ਉਹਨਾਂ ਗੱਲਾਂ 'ਤੇ ਪਹਿਰਾ ਦਈਏ। ਇਹ ਜਿਹੜੇ ਜੰਗਲ 'ਚ ਪਾਲਤੂ ਹਿਰਨ ਛੱਡੇ ਜਾਂਦੇ ਆ, ਇਹ ਬਾਕੀ ਡਾਰਾਂ ਨੂੰ ਖਾਣ ਵਾਸਤੇ ਆ। ਹਾਂ, ਉਹ ਪਾਲਤੂ ਹਿਰਨ ਦੀ ਫੁੱਲ ਸੇਵਾ ਹੋ ਅਤੇ ਆਪਾਂ ਦੇਖ ਵੀ ਸਕਦੇ ਹਾਂ ਜਿਹੜੇ ਸੈਂਟਰ ਦੇ ਸੈਂਟਰ ਦੇ ਪਾਲਤੂ ਹਿਰਨ ਸੀ, ਉਹਨਾਂ ਦੀ ਫੁੱਲ ਸੇਵਾ ਸੰਭਾਲ ਹੋਈ ਹੈ, ਉਹਨਾਂ ਦੇ ਫੁੱਲ ਕਾਰੋਬਾਰ ਨੇ, ਸਾਰੀਆਂ ਉਹਨਾਂ ਨੂੰ ਅਥੋਰਟੀਆਂ ਨੇ, ਅਤੇ ਜਿਹੜੇ ਆਮ ਜਨਤਾ ਪੰਜਾਬ ਲੋਕਾਂ ਦੇ ਹੱਕ ਹਕੂਕ ਸਾਰੇ ਖਤਮ ਕਰ ਦਿੱਤੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।